ਸਿੱਖ ਕੌਮ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਮਹਾਨ ਤਖਤ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਰੂਪ ਖਾਲਸਾ ਜੀ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਸਾਕਾ ਲਿਖਿਆ ਹੈ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਾਰਮਿਕ ਆਜ਼ਾਦੀ ਦੇ ਵਾਸਤੇ, ਕਿਉਂਕਿ ਉਸ ਵੇਲੇ ਧਾਰਮਿਕ ਆਜ਼ਾਦੀ ਹਿੰਦੂ ਵੀਰਾਂ ਦੀ ਖਤਰੇ ਦੇ ਵਿੱਚ ਸੀ ਤੇ ਪੰਡਤ ਬ੍ਰਹਮਦਾਸ ਦੇ ਪੜਪੋਤੇ ਪੰਡਤ ਕਿਰਪਾ ਰਾਮ ਜੀ ਦੱਤ ਕਸ਼ਮੀਰੀ ਪੰਡਤਾਂ ਦਾ ਵਫਦ ਮਟਨ ਦੀ ਧਰਤੀ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਗਿਆ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਦੀ ਬਾਂਹ ਫੜੀ ਔਰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਜਿਵੇਂ ਹੁਣੇ ਆਪ ਜੀ ਨੇ ਇਤਿਹਾਸ ਸੁਣਿਆ ਹੈ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਤਿੰਨ ਸਿੱਖਾਂ ਦੇ ਸਮੇਤ ਸ਼ਹਾਦਤ ਨੂੰ ਪ੍ਰਾਪਤ ਕੀਤਾ। ਸਤਿਗੁਰੂ ਜੀ ਦੇ ਸਿੱਖ ਨੇ ਜਿਹੜੇ, ਮੈਂ ਆਮ ਹੀ ਇਹ ਬੇਨਤੀ ਕਰਦਾ ਹੁੰਨਾ ਕਿ ਸ਼ਹਾਦਤ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਸ਼ਹਾਦਤ ਦਾਤ ਹੈ। ਜਿਸ ਸਮੇਂ ਭਾਈ ਮਤੀ ਦਾਸ ਜੀ ਸਨ, ਭਾਈ ਸਤੀ ਦਾਸ ਜੀ ਸਨ ਜਾਂ ਭਾਈ ਦਇਆਲਾ ਜੀ ਸਨ, ਤਾਂ ਉਹਨਾਂ ਦੇ ਨਗਰ ਦੇ ਵਿੱਚ ਹੋਰ ਵੀ ਤੇ ਬਹੁਤ ਬੰਦੇ ਸਨ, ਹਾਣੀ ਵੀ ਸਨ, ਸਾਥੀ ਵੀ ਸਨ, ਪਰ ਉਹ ਕੌਣ ਸਨ ਕੌਣ ਜਾਣਦਾ, ਕੋਈ ਨਹੀਂ ਜਾਣਦਾ। ਪਰ ਸਿੱਖ ਜਦੋਂ ਵੀ ਅਰਦਾਸ ਕਰਦਾ ਹੈ, ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਬੈਠਾ ਹੋਵੇ, ਤਾਂ ਸਿੱਖ ਅਰਦਾਸ ਦੇ ਵਿੱਚ ਜਦੋਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ, ਤਾਂ ਆਪਣੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਰਹਿੰਦੀ ਦੁਨੀਆ ਤੱਕ ਸ਼ਹੀਦਾਂ ਦਾ ਨਾਮ ਰਹਿਣਾ ਹੈ। ਇਸ ਕਰਕੇ ਸ਼ਹਾਦਤ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹਨਾਂ ਨੇ ਅਦੁੱਤੀ ਸ਼ਹਾਦਤ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਪ੍ਰਾਪਤ ਕੀਤੀ। ਅੱਜ ਅਸੀਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸ਼ਹੀਦੀ ਸਾਕਾ ਮਨਾ ਰਹੇ ਹਾਂ। ਸਿੱਖ ਕੌਮ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਪਿਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਅਤੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਐਡਵੋਕੇਟ, ਉਹਨਾਂ ਦੇ ਉਦਮ ਤੇ ਸਮੁੱਚੇ ਪੰਥ, ਦਲ ਪੰਥ, ਸੰਪਰਦਾਵਾਂ, ਗੁਰੂ ਕੀਆਂ ਸੰਗਤਾਂ, ਪ੍ਰਬੰਧਕ ਕਮੇਟੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜਿੱਥੇ ਵੀ ਜਾ ਰਿਹਾ ਵਾ, ਜਿਵੇਂ ਆਪਾਂ ਸਾਰਾ ਕੁਝ ਦੇਖਦੇ ਹਾਂ, ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਹੋਣਾ ਵੀ ਚਾਹੀਦਾ। ਅੱਜ ਦੁਬਾਰਾ ਤੋਂ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਇਹ ਗੂੰਜ ਪੈ ਰਹੀ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬਡੋ ਕਲੂ ਮੈਂ ਸਾਕਾ। ਅੱਜ ਫੇਰ ਉਹ ਤਵਾਰੀਖ ਅੱਖਾਂ ਦੇ ਸਾਹਮਣੇ ਹਿੰਦੁਸਤਾਨ ਦੇ ਲੋਕਾਂ ਦੇ ਆ ਰਹੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਅੱਜ ਤੋਂ ਤਿੰਨ ਸੌ ਪੰਜਾਹ ਸਾਲ ਪਹਿਲਾਂ ਸ਼ਹਾਦਤ ਦੇ ਕੇ ਇਸ ਮੁਲਕ ਦੀ ਧਾਰਮਿਕ ਆਜ਼ਾਦੀ ਨੂੰ ਬਚਾਇਆ ਸੀ। ਤੇ ਮੈਂ ਬੇਨਤੀ ਕਰੂੰਗਾ, ਜਿਸ ਕੌਮ ਦੇ ਨੌਵੇਂ ਗੁਰੂ ਨੇ ਧਾਰਮਿਕ ਆਜ਼ਾਦੀ ਦੇ ਵਾਸਤੇ ਸ਼ਹਾਦਤ ਦਿੱਤੀ, ਅੱਜ ਉਸ ਗੁਰੂ ਦੇ ਸਿੱਖ ਬੜੀਆਂ ਲੰਮੀਆਂ ਸਜ਼ਾਵਾਂ ਕੱਟ ਕੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ ਦਾ ਰੱਬੀ ਹੋਕਾ ਹਰ ਥਾਂ ਤੇ ਪੁੱਜ ਰਿਹਾ, ਤਾਂ ਬੰਦੀ ਸਿੰਘਾਂ ਦੀ ਗੱਲ ਵੀ ਨਾਲ ਹੀ ਤੁਰ ਰਹੀ ਆ ਕਿ ਨੌਵੇਂ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਵੀ ਆਪਣੀ ਧਾਰਮਿਕ ਆਜ਼ਾਦੀ ਵੀ, ਧਾਰਮਿਕ ਆਜ਼ਾਦੀ ਮੈਂ ਤਾਂ ਕਹਿ ਰਿਹਾ ਵਾਂ, ਆਪਾਂ ਤਖਤ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਖੜੇ ਹਾਂ, ਆ ਸਾਹਮਣੇ ਸਾਡੇ ਗੁਰੂ ਸਾਹਿਬ ਦੇ ਸ਼ਾਸਤਰ ਨੇ, ਕਲਗੀਧਰ ਪਾਤਸ਼ਾਹ ਦੇ, ਹੋਰ ਪੁਰਾਤਨ ਤਖਤਾਂ ਸਾਰਿਆਂ ਦੇ ਉੱਤੇ ਸਾਡੇ ਸ਼ਾਸਤਰ, ਬੰਦੂਕਾਂ ਵੀ ਪਈਆਂ ਹੁੰਦੀਆਂ ਗੁਰੂ ਦੀਆਂ। ਅੱਜ ਇਸੇ ਹੀ ਭਾਰਤ ਦੇ ਅੰਦਰ ਕਈ ਥਾਵਾਂ ਦੇ ਉੱਤੇ ਸਾਡੀਆਂ ਕਿਰਪਾਨਾਂ ਪ੍ਰੀਖਿਆਵਾਂ ਦੇ ਵਿੱਚ ਉਤਾਰੀਆਂ ਜਾਂਦੀਆਂ, ਬੱਚੇ ਬੱਚੀਆਂ ਨੂੰ ਮਜਬੂਰ ਕੀਤਾ ਜਾਂਦਾ ਆ, ਸਾਡੇ ਕੜੇ ਲੁਹਾਏ ਜਾਂਦੇ ਆ। ਅੱਜ ਜਦੋਂ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸਾਕੇ ਨੂੰ ਮਨਾ ਰਹੇ ਆ, ਧਾਰਮਿਕ ਆਜ਼ਾਦੀ ਲਈ ਉਹਨਾਂ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਤੇ ਜਿਹੜੇ ਚਿੰਨ੍ਹ ਸਾਨੂੰ ਸਾਡੇ ਗੁਰੂ ਨੇ ਦਿੱਤੇ ਆ, ਜਿਹੜੇ ਕਕਾਰ ਸਾਨੂੰ ਸਾਡੇ ਗੁਰੂ ਨੇ ਦਿੱਤੇ ਆ, ਔਰ ਜਿਹੜਾ ਸਾਡਾ ਇਸ ਦੇਸ਼ ਦੇ ਵਿੱਚ ਇੱਕ ਸੰਵਿਧਾਨਕ ਹੱਕ ਹੈ, ਅਸੀਂ ਪੰਜ ਕਕਾਰ ਧਾਰਨ ਕਰ ਸਕਦੇ ਹਾਂ, ਤਾਂ ਦੇਸ਼ ਦੇ ਹਾਕਮਾਂ ਨੂੰ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਆ ਕਿ ਜੇ ਸਾਡਾ ਗੁਰੂ ਤਿਲਕ ਤੇ ਜੰਜੂ ਲਈ ਸ਼ਹਾਦਤ ਦਿੰਦਾ ਹੈ, ਤਾਂ ਉਸ ਗੁਰੂ ਦੇ ਸਿੱਖਾਂ ਦੇ ਜਿਹੜੇ ਧਾਰਮਿਕ ਹੱਕ ਵਾ, ਆਜ਼ਾਦੀ ਆ, ਉਹ ਇਸ ਮੁਲਕ ਦੇ ਅੰਦਰ ਬਰਕਰਾਰ ਰਹਿਣੀ ਚਾਹੀਦੀ ਆ।
ਕਿਉਂਕਿ ਆਪਾਂ ਸਭ ਜਾਣਦੇ ਆ, ਕਿਰਪਾਨ ਵਾਲਿਆਂ ਨੇ ਦੇਸ਼ ਆਜ਼ਾਦ ਕਰਵਾਇਆ, ਅੱਜ ਵੀ ਬਾਰਡਰਾਂ ਦੇ ਉੱਤੇ ਖੜੇ ਨੇ। ਲੜਾਈ ਕੋਈ ਵੀ ਲੱਗ ਜੇ, ਪਿੱਛੇ ਜੇ ਸਰਵੇ ਹੋਇਆ ਸੀ ਤੇ ਪੰਜਾਬ ਦੇ ਵਿੱਚ ਇਹ ਭਾਰਤ ਦੀ ਪਾਰਲੀਮੈਂਟ ਰਾਜ ਸਭਾ ਜਿਹੜੀ ਆ, ਉਹਦੇ ਵਿੱਚ ਅੰਕੜੇ ਆਏ ਕਿ ਪੰਜਾਬ ਦੇ ਅੰਦਰ ਸਭ ਤੋਂ ਜ਼ਿਆਦਾ ਵਿਧਵਾ ਬੀਬੀਆਂ ਨੇ ਫੌਜੀਆਂ ਦੀਆਂ, ਸਭ ਤੋਂ ਜ਼ਿਆਦਾ ਸਾਡੇ, ਕਿਉਂਕਿ ਮੈਂ ਇੱਥੇ ਭਾਵੇਂ ਆਪਾਂ ਪਟਨਾ ਸਾਹਿਬ ਖੜੇ ਆ, ਸਿੱਖ ਜੁੜੇ ਹੋਏ ਆ ਇੱਥੋਂ ਦੇ ਭਾਵੇਂ ਦੁਨੀਆ ਭਰ ਦੇ, ਤਾਂ ਸਾਡੀਆਂ ਜਿਹੜੀਆਂ ਇਹ ਕੁਰਬਾਨੀਆਂ ਵਾ, ਇਹ ਗੁਰੂ ਨੇ ਕਿਹਾ ਤੇ ਸਿੱਖ ਦਿੰਦੇ ਆ, ਦਿੰਦੇ ਰਹਿਣਗੇ, ਪਰ ਸਾਨੂੰ ਵੀ ਹੱਕ ਵਾ ਆਪਣੇ ਧਾਰਮਿਕ ਕਕਾਰ ਪਾ ਕੇ ਇਸ ਮੁਲਕ ਦੇ ਅੰਦਰ ਖੁੱਲ੍ਹ ਕੇ ਵਿਚਰਨ ਦਾ, ਕਿਉਂਕਿ ਅਸੀਂ ਇਸ ਦੇਸ਼ ਦੇ ਸ਼ਹਿਰੀ ਆ, ਇਸ ਦੇਸ਼ ਦੇ ਨਾਗਰਿਕ ਆ। ਸਾਡੇ ਬਜ਼ੁਰਗਾਂ ਦੀਆਂ ਇੱਥੇ ਵੱਡੀਆਂ ਘਾਲਣਾਵਾਂ। ਅੱਜ ਜਦੋਂ ਤਿੰਨ ਸੌ ਪੰਜਾਹ ਸਾਲਾ ਪਾਤਸ਼ਾਹ ਦੇ ਸ਼ਹੀਦੀ ਸ਼ਤਾਬਦੀ ਯਾਦ ਕਰ ਰਹੇ ਹਾਂ ਤੇ ਦੇਸ਼ ਦੇ ਹਾਕਮਾਂ ਨੂੰ ਇਸ ਪਾਸੇ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ। ਬਾਕੀ ਨਗਰ ਕੀਰਤਨ ਜਿੱਥੇ ਜਾ ਰਿਹਾ, ਸਵਾਗਤ ਵੀ ਹੋ ਰਿਹਾ, ਸੰਗਤਾਂ ਦੇ ਵਿੱਚ ਖੇੜਾ ਵਾ, ਹੁਲਾਸ ਆ, ਤੇ ਮੈਂ ਬੇਨਤੀ ਕਰੂੰਗਾ ਪੂਰੇ ਮੁਲਕ ਦੇ ਅੰਦਰ ਇਹ ਨਗਰ ਕੀਰਤਨ ਜਾਣਾ ਵਾ, ਸੰਗਤਾਂ ਵੱਧ ਚੜ੍ਹ ਕੇ ਭਾਗ ਵੀ ਲੈਣ, ਗੁਰੂ ਦੀ ਬਾਣੀ ਦੇ ਨਾਲ ਜੁੜਨ। ਔਰ ਇਹਦੇ ਤੋਂ ਇਲਾਵਾ ਵੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੀ, ਉਹਨਾਂ ਵੀ ਆਪਣਾ ਇੱਕ ਨਗਰ ਕੀਰਤਨ ਇੱਥੋਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਉਣ ਵਾਲੇ ਦਿਨਾਂ 'ਚ ਕੱਢਣਾ ਹੈ। ਆਪਾਂ ਉਹਦੇ ਵਿੱਚ ਵੀ ਸਹਿਯੋਗ ਕਰਨਾ ਹੈ। ਪ੍ਰਧਾਨ ਸਾਹਿਬ ਨੇ ਪਿਛਲੇ ਦਿਨੀ ਇਹ ਕਿਹਾ ਸੀ ਵੀ ਪੂਰਾ ਸਹਿਯੋਗ ਹੈ, ਕਿਉਂਕਿ ਵੇਖੋ ਮੈਂ ਹਰ ਥਾਂ ਤੇ ਬੇਨਤੀ ਕਰਦਾ, ਆਪਾਂ ਸਾਰੇ ਹੀ ਕਲਗੀਧਰ ਪਾਤਸ਼ਾਹ ਦੇ ਪੁੱਤ ਵਾਂ, ਕਲਗੀਧਰ ਪਾਤਸ਼ਾਹ ਦੀਆਂ ਧੀਆਂ ਇੱਥੇ ਬੈਠੀਆਂ, ਅਸੀਂ ਇੱਕ ਪਰਿਵਾਰ ਵਾਂ, ਸਾਂਝਾ ਪਰਿਵਾਰ ਹਾਂ, ਤੇ ਸਾਂਝੇ ਪਰਿਵਾਰ ਹੋਣ ਦੇ ਨਾਤੇ ਸਾਡੇ ਸਾਰੇ ਦਿਨ ਸਾਂਝੇ। ਅੱਜ ਇਹ ਬੜੀ ਵੱਡੀ ਗੱਲ ਆ ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ, ਉਹਨਾਂ ਵੱਲੋਂ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਆ, ਔਰ ਪਟਨਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਸਰਦਾਰ ਜਗਜੋਤ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ, ਸਾਰੇ ਉਹ ਕਈ ਦਿਨਾਂ ਤੋਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ। ਇਹ ਗੱਲ ਬੜੀ ਸਪਸ਼ਟ ਹੈ, ਅਸੀਂ ਇੱਕ ਕੌਮ ਹਾਂ, ਇੱਕ ਪਰਿਵਾਰ ਹਾਂ, ਸਾਡੇ ਦੁੱਖ, ਸਾਡੇ ਸੁੱਖ, ਸਾਡੇ ਦਿਨ ਦਿਹਾੜੇ ਇਹ ਇੱਕ ਨੇ ਅਤੇ ਅਸੀਂ ਇੱਕ ਮੁੱਠ ਰਹਿਣਾ ਹੈ। ਸਾਨੂੰ ਗੁਰੂ ਨੇ ਇੱਕ ਕੌਮ ਬਣਾਇਆ ਹੈ। ਤੋ ਮੈਂ ਜਿੱਥੇ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ, ਉੱਥੇ ਨਾਲ ਦੀ ਨਾਲ ਹੀ ਇਥੋਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਵੀ ਧੰਨਵਾਦ। ਤੇ ਮੈਂ ਗੁਰੂ ਅੱਗੇ ਅਰਦਾਸ ਕਰਦਾ, ਜਿਹੜੇ ਸਾਡੇ ਵੀਰ ਨਗਰ ਕੀਰਤਨ ਦੇ ਨਾਲ ਚੱਲ ਰਹੇ ਆ, ਭਾਈ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਅਜੈਬ ਸਿੰਘ ਜੀ ਅਭਿਆਸੀ, ਮੰਗਿਆਣਾ ਸਾਹਿਬ ਜਿਹੜੇ ਮੈਂਬਰ ਨੇ, ਔਰ ਸਰਦਾਰ ਜਗਦੇਵ ਸਿੰਘ ਤੇ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ, ਕਿਉਂਕਿ ਸਫ਼ਰ ਦੇ ਵਿੱਚ ਥਕਾਵਟ ਹੁੰਦੀ ਆ, ਪਰ ਇਹ ਗੁਰੂ ਦੇ ਸਿੱਖ ਵਾ। ਸਿੱਖ ਜਦੋਂ ਗੁਰੂ ਦੇ ਆਸਰੇ ਤੇ ਚੱਲਦਾ ਵਾ, ਨਾ ਥੱਕਦਾ ਵਾ ਨਾ ਅੱਕਦਾ ਵਾ, ਉਹ ਗੁਰੂ ਦੇ ਰੰਗ ਦੇ ਵਿੱਚ ਤੁਰਿਆ ਜਾਂਦਾ ਵਾ। ਇਹ ਥੱਕਣਗੇ ਨਹੀਂ, ਇਹ ਇਸੇ ਤਰ੍ਹਾਂ ਚੱਲਣਗੇ। ਸ਼ਤਾਬਦੀ ਦੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਮਨਾਏ ਜਾਣੇ ਆ। ਵੱਧ ਚੜ੍ਹ ਕੇ ਸੰਗਤਾਂ ਨੇ ਉਹਦੇ ਵਿੱਚ ਹਿੱਸਾ ਲੈਣਾ, ਉੱਥੇ ਪਹੁੰਚਣਾ ਵਾ, ਕਿਉਂਕਿ ਅਨੰਦਪੁਰ ਸਾਹਿਬ ਦੇ ਤੇ ਆਪਾਂ ਵਾਸੀ ਵੀ ਆ ਨਾ ਸਾਰੇ, ਆਪਣਾ ਘਰ ਵਾ ਉਹ। ਤੋ ਪੰਥ ਦੀ ਨੁਮਾਇੰਦਾ ਜਮਾਤ ਨੇ ਸਮੁੱਚੇ ਪੰਥ ਦੇ ਸਹਿਯੋਗ ਨਾਲ ਉੱਥੇ ਦਿਨ ਮਨਾਉਣਾ। ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਗਿਆਨੀ ਬਲਦੇਵ ਸਿੰਘ ਜੀ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਔਰ ਇਥੋਂ ਦੀ ਪ੍ਰਬੰਧਕ ਕਮੇਟੀ ਸਰਦਾਰ ਜਗਜੋਤ ਸਿੰਘ ਜੀ, ਸਰਦਾਰ ਸਤਵੀਰ ਸਿੰਘ ਜੀ, ਸਰਦਾਰ ਜਿਤਨੇ ਵੀ ਆਪਾਂ ਸਾਰੇ ਸਰਦਾਰ ਹੀ ਹਾਂ, ਤੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੀ ਤੇ ਜਿੰਨੇ ਵੀ ਇੱਥੋਂ ਦੇ ਗ੍ਰੰਥੀ ਸਿੰਘ ਤੇ ਸੇਵਾਦਾਰ ਨੇ, ਪਾਤਸ਼ਾਹ ਕਿਰਪਾ ਕਰਨ। ਇੱਕ ਗੱਲ ਹਮੇਸ਼ਾ ਸਿੱਖ ਨੇ ਚੇਤਿਆਂ ਦੇ ਵਿੱਚ ਰੱਖਣੀ ਆ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਸਾਨੂੰ ਸਾਡੇ ਗੁਰੂ ਨੇ ਸਿਖਾਇਆ ਵਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਆ ਜਿਹੜਾ ਸਿਰੜ ਵਾ, ਇਹਨੂੰ ਕਾਇਮ ਰੱਖਣਾ, ਸਿੱਖੀ ਨੂੰ ਕਾਇਮ ਰੱਖਣਾ, ਹਮੇਸ਼ਾ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ। ਅਸੀਂ ਬੜੀ ਘੱਟ ਗਿਣਤੀ ਕੌਮ ਆ, ਮਾਈਨਰ ਤੋਂ ਮਾਈਨਰ ਮਿਨੋਰਟੀ। ਅਸੀਂ ਗੁਰੂ ਭਰੋਸੇ ਤੋਂ ਬਿਨਾਂ ਆਪਣੀ ਜ਼ਿੰਦਗੀ ਦਾ ਜਾਂ ਕੌਮ ਦਾ ਪਾਰ ਉਤਾਰਾ ਨਹੀਂ ਕਰ ਸਕਦੇ। ਕੌਮ ਪਾਰ ਉਤਾਰਾ ਤਾਂ ਹੀ ਕਰੂਗੀ ਜੇ ਗੁਰੂ ਦੇ ਉੱਤੇ ਪੂਰਾ ਭਰੋਸਾ ਰੱਖੂਗੀ। ਪੂਰਨ ਭਰੋਸਾ ਆਪਾਂ ਸੱਚੇ ਪਾਤਸ਼ਾਹ ਦੇ ਉੱਤੇ ਰੱਖਣਾ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।